ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਜੋ ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਰੇਟ। ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਸਵਰਾਜ 855, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਗੁੱਡੀਅਰ ਦੇ 14 9 28 ਦੇ ਬੈਕ ਸਾਈਡ ਦੇ ਟਾਇਰ ਆ ਜੀ, ਫਰੰਟ ਦੇ ਟਾਇਰ ਵੀ ਗੁੱਡੀਅਰ ਦੇ ਆ, ਸਾਫ਼ ਆ। ਸ਼ਾਇਦ ਟਾਇਰ ਕੰਪਨੀ ਦੇ ਹੀ ਆ ਜੀ ਜੋ ਵੀ ਨਾਲ ਆ। ਇਸ ਟਰੈਕਟਰ ਦਾ ਮਾਡਲ ਹੈਗਾ ਜੀ 2018, 5 ਲੱਖ ਤੇ 90,000 ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਰੈਕਟਰ ਬਿਲਕੁਲ ਕੋਕਾ ਪੀਸ ਹੈ ਜੀ, ਨਗਦ ਕੈਸ਼ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਜੀ ਫਾਰਮ 60, ਰੰਗ ਰੋਗਨ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। ਪੰਜਾਬ ਨੰਬਰ ਹੈ ਜੀ ਇਹ ਵੀ PB 33, model ਆ ਜੀ 97, ਡਬਲ ਕਲੱਚ ਕਰਵਾਇਆ ਬਾਈ ਦਾ। 2,05,000 ਰੁਪਈਆ ਡਿਮਾਂਡ ਆ ਜੀ। ਚਲੋ ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ ਆ। ਸਾਹਮਣੇ ਟਰੈਕਟਰ ਜੋ ਦਿਖਾਈ ਦੇ ਰਿਹਾ ਜੀ ਤੁਹਾਨੂੰ, ਮਹਿੰਦਰਾ 475, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਲਓ ਕਿ ਸ਼ੇਡ ਹੋਇਆ ਹੈ ਜੋ ਵੀ ਇਹਦਾ ਸ਼ੋਅ ਤੋਂ, ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ ਜੀ। ਗੁੱਡੀ ਪਈ ਹੈ ਪਰ ਵਿੱਚ ਭਾਨ ਜੀ ਪੈ ਜਾਂਦੀ ਹੈ ਜਿਵੇਂ, ਉਹ ਤੁਸੀਂ ਦੇਖ ਸਕਦੇ ਹੋ ਕੈਮਰੇ 'ਚ। 13 6 28 ਦੇ ਟਾਇਰਾਂ 'ਚ ਇਹ। ਮਾਡਲ ਹੈਗਾ ਜੀ 97, 1,50,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ 855 ਸਵਰਾਜ, 2008 ਮਾਡਲ ਹੈ ਜੀ, 3,40,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਆ, 14 ਦੇ ਟਾਇਰਾਂ 'ਚ, ਅਪੋਲੋ ਕੰਪਨੀ ਦੇ ਟਾਇਰ ਹੈ ਜੀ। ਉਹਦੇ ਨਾਲ ਆ ਗਿਆ ਜੀ ਅਰਜਨ 605, ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਜੀ ਇਸ ਦੇ, ਅਪੋਲੋ ਕੰਪਨੀ ਦੇ ਟਾਇਰ ਆ, 16 9 28 ਸਾਈਜ਼ ਆ। ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਇਸ ਦਾ ਜੋ ਤੁਹਾਨੂੰ ਦਿਖਾਈ ਦੇ ਰਿਹਾ। ਫਰੰਟ ਦੇ ਟਾਇਰ ਵੀ ਸਾਫ਼ ਆ। 2007 ਮਾਡਲ ਹੈ ਜੀ, 3,35,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਈ ਸੋਨਾਲੀਕਾ 750 ਜੀ। ਟਾਇਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ, ਗੁੱਡੀਅਰ ਦੇ ਬੈਕ ਸਾਈਡ ਦੇ 14 ਦੇ ਟਾਇਰ ਆ ਜੀ। ਪੰਜਾਬ ਨੰਬਰ ਟਰੈਕਟਰ ਆ PB 02 ਜੀ, 2011 ਮਾਡਲ ਆ, 3,75,000 ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਉਹਦੇ ਨਾਲ ਆ ਗਿਆ 475 ਮਹਿੰਦਰਾ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਆਪਾਂ ਕਹਿ ਸਕਦੇ ਹਾਂ 50 ਪੈਸੇ ਕੰਡੀਸ਼ਨ ਹੈ ਟਾਇਰਾਂ ਦੀ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਜੀ ਇਹਦਾ। ਇਹਦਾ ਮਾਡਲ ਹੈ ਜੀ 96, 1,75,000 ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ 475, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਸ਼ੇਡ ਹੋਇਆ ਜੀ।
ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ। MRF ਦੇ ਟਾਇਰ ਆ ਬੈਕ ਸਾਈਡ ਦੇ 13 ਦੇ ਤੇ ਫਰੰਟ ਦੇ ਵੀ MRF ਦੇ ਜੀ। ਡਿਮਾਂਡ ਬਾਈ ਦੀ ਹੈ ਜੀ 95 ਮਾਡਲ ਦੀ 1,82,000 ਰੁਪਈਆ। ਉਹਦੇ ਨਾਲ ਆ ਗਿਆ ਜੀ ਮਹਿੰਦਰਾ 605, ਸ਼ੋ ਤੇ ਫੌਜੀ ਟੇਪ ਲੱਗੀ ਹੋਈ ਹੈ ਜੀ ਇਸਦੇ। BKT ਦੇ ਬੈਕ ਸਾਈਡ ਦੇ 16 9 28 ਦੇ ਬਿਲਕੁਲ ਨਵੇਂ ਟਾਇਰ ਆ ਜੀ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਆ। ਮਾਡਲ ਹੈਗਾ ਜੀ ਇਹ 2009 ਮਾਡਲ, 2009, 3,58,000 ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ 275, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰ ਵੀ ਬੈਕ ਸਾਈਡ ਦੇ ਬਿਲਕੁਲ ਨਵੇਂ ਨੇ, JK ਦੇ ਟਾਇਰ ਆ ਕੰਪਨੀ ਦੇ। 98 ਮਾਡਲ ਆ, 1,72,000 ਰੁਪਈਆ ਡਿਮਾਂਡ ਆ ਮਾਲਕਾਂ ਦੀ। ਉਸ ਦੇ ਨਾਲ ਇੱਕ ਹੋਰ 605 2009 ਮਾਡਲ ਆ ਗਿਆ ਜੀ, ਇਹ 3,68,000 ਰੁਪਈਆ ਡਿਮਾਂਡ ਆ। ਟਾਇਰ ਆ ਜਿਹੜੇ ਇਸ ਦੇ ਵੀ BKT ਦੇ ਆ ਤੇ ਕੰਡੀਸ਼ਨ ਵੀ ਸਾਫ਼ ਪਈ ਹੈ ਜੀ। ਉਸ ਦੇ ਨਾਲ ਆ ਗਿਆ 95 ਮਾਡਲ 575, 1,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੀ ਸਾਫ਼ ਪਈ ਹੈ, ਪੱਕੇ ਟਾਇਰ ਆ MRF ਦੇ ਜੀ। ਰੰਗ ਰੋਗਨ ਜੋ ਵੀ ਹੈ ਤੁਹਾਨੂੰ ਦਿਖਾਈ ਦੇ ਰਿਹਾ, ਫਰੰਟ ਦੇ ਟਾਇਰ ਘਾਸੇ ਪਏ ਹੋਏ ਜੀ। ਚਲੋ ਅੱਗੇ ਵੀ ਟਰੈਕਟਰ ਤੁਹਾਨੂੰ ਦਿਖਾਣੇ, ਜੁੜੇ ਰਹੋ ਜੀ ਵੀਡੀਓ ਦੇ ਨਾਲ। ਟਰੈਕਟਰ ਥੋੜੇ ਜਿਹੇ ਦੂਰ ਖੜੇ ਆ। ਸਾਹਮਣੇ ਜੋ ਟਰੈਕਟਰ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਉਹ ਹੈਗਾ ਸੋਨਾਲੀਕਾ DI 60 RX। ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਜੀ, ਪੋਲੋ ਕੰਪਨੀ ਦੇ ਟਾਇਰ ਆ ਬੈਕ ਸਾਈਡ ਦੇ, 16 9 28 ਦਾ ਸਾਈਜ਼ ਆ। ਟਾਇਰਾਂ ਦੀ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ 55 60 ਪੈਸੇ ਹੈ ਜੀ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਫਰੰਟ ਦੇ ਟਾਇਰ ਵੀ ਪੋਲੋ ਕੰਪਨੀ ਦੀ ਜੀ। 2012 ਮਾਡਲ ਆ, 4,10,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਰੈਕਟਰ ਸਾਫ਼ ਹੈ ਜੀ ਬਿਲਕੁਲ। ਉਹਦੇ ਨਾਲ 50 50 ਡੀ ਆ ਗਿਆ ਜੀ, 2014 ਮਾਡਲ ਆ ਜੀ, 4,50,000 ਰੁਪਈਆ ਡਿਮਾਂਡ ਆ ਮਾਲਕ ਦੀ। MRF ਦੇ ਬੈਕ ਸਾਈਡ ਦੇ 14 9 28 ਦੇ ਟਾਇਰ ਹੈ ਜੀ। ਉਸ ਦੇ ਨਾਲ ਆ ਗਿਆ 735, 2000 ਮਾਡਲ ਦਾ, ਪੂਰਾ ਪੰਪ ਬਾਹਰ ਹੈ ਜੀ ਇਹਦਾ ਤੇ 2 ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਆ। 12 ਦੇ ਟਾਇਰਾਂ 'ਚ ਤੇ JK ਦੇ ਬੈਕ ਸਾਈਡ ਦੇ ਟਾਇਰ ਆ। ਉਹਦੇ ਨਾਲ ਆ ਗਿਆ ਜੀ DI 750, Punjab number ਆ, PB 13। ਰੰਗ ਰੋਗਨ ਤੁਸੀਂ ਵੀਡੀਓ 'ਚ ਚੰਗੀ ਤਰ੍ਹਾਂ ਦੇਖ ਸਕਦੇ ਹੋ। ਫਰੰਟ ਦੇ ਟਾਇਰ ਸਾਫ਼, ਬੈਕ ਸਾਈਡ ਦੇ ਟਾਇਰ ਘਾਸੇ ਪਏ ਹੋਏ ਆ। 2001 ਮਾਡਲ ਆ, 1,95,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਸਵਰਾਜ 855, ਟਾਇਰ ਬਿਲਕੁਲ ਨਵੇਂ ਆ ਬੈਕ ਸਾਈਡ ਦੇ, ਗੁੱਡੀਅਰ ਦੇ, 14 9 28 ਸਾਈਜ਼ ਆ, ਫਰੰਟ ਦੇ ਟਾਇਰ ਵੀ ਸਾਫ਼ ਪਏ ਜੀ।
2013 ਮਾਡਲ ਹੈ ਜੀ, 4,45,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਰੈਕਟਰ ਦੇਖਣ 'ਚ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਏਸ, 2011 ਮਾਡਲ ਆ, 2,25,000 ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਘਾਸੇ ਪਏ, ਬੈਕ ਸਾਈਡ ਦੇ ਟਾਇਰ 40 ਤੋਂ 50 ਪੈਸੇ ਕੰਡੀਸ਼ਨ ਹੈ ਜੀ। ਉਹਦੇ ਨਾਲ ਆ ਗਿਆ ਜੀ 95 ਮਾਡਲ 735, 1,45,000 ਰੁਪਏ ਡਿਮਾਂਡ ਹੈ। ਟਾਇਰ ਬਿਲਕੁਲ ਬੈਕ ਸਾਈਡ ਦੇ ਖਤਮ ਨੇ ਜੀ ਇਸ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਉਹਦੇ ਨਾਲ ਆ ਗਿਆ 60 ਫਾਰਮੀ, ਟਾਇਰ ਬਿਲਕੁਲ ਚਾਰੇ ਨਵੇਂ ਨੇ। BKT ਦੇ ਬੈਕ ਸਾਈਡ ਦੇ ਟਾਇਰ ਆ, 14 ਦੇ ਟਾਇਰਾਂ 'ਚ ਜੀ ਫਾਰਮ 60। ਮਾਡਲ ਹੈਗਾ ਜੀ ਇਹ 2007, 2,90,000 ਰੁਪਈਆ ਡਿਮਾਂਡ ਆ ਮਾਲਕ ਦੀ। ਟਰੈਕਟਰ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਚਲੋ, ਉਸ ਦੇ ਨਾਲ ਆ ਗਏ ਸਵਰਾਜ 855, ਪੁਰਾਣਾ ਮਾਡਲ ਦਾ ਜੀ। ਟਾਇਰਾਂ ਦੀ ਕੰਡੀਸ਼ਨ 40 ਤੋਂ 50 ਪੈਸੇ ਆਪਾਂ ਕਹਿ ਸਕਦੇ ਹਾਂ, 40 ਕੁ ਪੈਸੇ ਕਹਿ ਸਕਦੇ ਹਾਂ। ਬਿਰਲਾ ਦੇ ਟਾਇਰ ਆ, 13 6 28 ਦੇ ਟਾਇਰ ਆ। ਮਾਡਲ ਹੈ ਜੀ 99, 2,10,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ 2007 ਮਾਡਲ 855 ਜੀ, 2,95,000 ਰੁਪਈਆ ਮਾਲਕਾਂ ਦੀ ਡਿਮਾਂਡ। MRF ਦੇ ਟਾਇਰ ਆ, 14 ਦੇ ਬੈਕ ਸਾਈਡ, 60 ਕੁ ਪੈਸੇ ਆਪਾਂ ਕੰਡੀਸ਼ਨ ਟਾਇਰਾਂ ਦੀ ਬੈਕ ਸਾਈਡ ਦੇ ਦੀ ਕਹਿ ਸਕਦੇ ਹਾਂ ਜੀ। 2007 ਮਾਡਲ ਦੀ 2,95,000। ਉਸ ਦੇ ਨਾਲ ਆ ਗਿਆ ਜੀ ਏਸ 450, ਰੰਗ ਰੋਗਨ ਦਾ ਟਰੈਕਟਰ ਸਾਫ ਆ। ਟਾਇਰ ਵੀ ਆਪਾਂ ਕਹਿ ਸਕਦੇ ਹਾਂ ਤੇ 40 ਕੁ ਪੈਸੇ, ਫਰੰਟ ਦੇ ਟਾਇਰ ਬਿਲਕੁਲ ਸਾਫ ਆ ਜੀ। ਪੰਜਾਬ ਨੰਬਰ ਆ, 2012 ਮਾਡਲ ਆ, 2,70,000 ਰੁਪਈਆ ਮਾਲਕ ਦੀ ਡਿਮਾਂਡ ਹੈ। ਇਹ ਟਰੈਕਟਰ ਥੋੜੇ ਜਿਹੇ ਸਸਤੇ ਮਿਲ ਜਾਂਦੇ ਆ, ਉੱਚੇ ਮਾਡਲ ਵੀ ਵਧੀਆ ਰੇਟਾਂ 'ਚ, ਜਾਇਜ਼ ਰੇਟਾਂ 'ਚ ਮਿਲ ਜਾਂਦੇ ਆ। ਉਸ ਦੇ ਨਾਲ ਆ ਗਿਆ ਜੀ 83 ਮਾਡਲ, 475 DI ਆ, 1,15,000 ਰੁਪਈਆ ਮਾਲਕ ਦੀ ਡਿਮਾਂਡ ਆ। ਮਗਰਾਟ ਫਰੰਟ ਵਾਲੇ ਪੇਂਟ ਹੋਏ ਆ ਜੀ। ਬਾਕੀ ਕਿਤੋਂ ਨਹੀਂ ਇਹ ਪੇਂਟ ਹੋਇਆ, ਤੁਸੀਂ ਦੇਖ ਸਕਦੇ ਹੋ। ਟਾਇਰ ਵੀ ਠੀਕ ਠਾਕ ਜੀ। ਉਹਦੇ ਨਾਲ 99 ਮਾਡਲ ਆ ਗਿਆ ਮਹਿੰਦਰਾ 475, ਚਾਰੇ ਟਾਇਰ ਠੀਕ ਕੰਡੀਸ਼ਨ ਦੇ ਪਏ, ਗੁੱਡੀਅਰ ਦੇ ਟਾਇਰ ਹੈ ਜੀ 12 4 28 ਦੇ। 1,85,000 ਰੁਪਈਆ ਮਾਲਕਾਂ ਦੀ ਡਿਮਾਂਡ ਆ 99 ਮਾਡਲ ਦੀ। ਉਹਦੇ ਨਾਲ ਆ ਗਈ ਸਵਰਾਜ 855, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਚੋਂ 60 65 ਪੈਸੇ ਹੈ ਜੀ, ਫਰੰਟ ਦੇ ਘਾਸੇ ਪਏ ਹੋਏ ਆ।
94 ਮਾਡਲ ਆ, 1 ਲੱਖ ਤੇ 75,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਹਦੇ ਨਾਲ ਸੋਨਾਲੀਕਾ ਆ ਗਿਆ, 98 ਮਾਡਲ ਜੀ, ਪੰਜਾਬ ਨੰਬਰ ਹੀ ਹੈ ਵੀ, 1 ਲੱਖ ਤੇ 55,000 ਰੁਪਈਆ ਡਿਮਾਂਡ ਆ। ਟਾਇਰ ਘਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ 2000 ਮਾਡਲ 275 ਮਹਿੰਦਰਾ, 2 ਲੱਖ ਤੇ 15,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ 50 ਪੈਸੇ ਕਹਿ ਸਕਦੇ ਹੋ, ਸੀਟ ਤੇ ਫਰੰਟ ਦੇ ਟਾਇਰ MRF ਦੇ ਆ। ਪੰਜਾਬ ਨੰਬਰ ਟਰੈਕਟਰ ਆ, PB 46। ਤੁਸੀਂ ਟਰੈਕਟਰ ਨੂੰ ਵੀਡੀਓ 'ਚ ਦੇਖ ਸਕਦੇ ਹੋ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ PB 33, Punjab number tractor ਹੈ ਵੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ ਜੀ। 80 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ। MRF ਦੇ ਟਾਇਰ ਆ, 13 6 28 ਦੇ ਟਾਇਰ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। 2007 ਮਾਡਲ ਦੀ 2,45,000 ਰੁਪਏ ਡਿਮਾਂਡ ਹੈ। ਉਹਦੇ ਨਾਲ ਆ ਗਿਆ 911, ਟਾਇਰ ਬਿਲਕੁਲ ਗੋਲ ਹੋਏ ਪਏ ਜੀ, ਘਾਸੇ ਪਏ ਆ। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਦੂਸਰੇ ਪਾਸੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਵੀ ਹੈ ਇਸਦਾ। 83 ਮਾਡਲ ਆ, 1,35,000 ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਲਓ ਜੀ, ਉਸ ਦੇ ਨਾਲ ਇੱਕ ਹੋਰ ਆ ਗਿਆ ਜੀ 911, 84 ਮਾਡਲ ਹੈ ਜੀ ਇਹ, 2,35,000 ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਟਾਇਰ ਆ ਜੋ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, JK ਦੇ ਟਾਇਰ ਆ, 16 9 28 ਦੇ ਟਾਇਰ ਆ ਜੀ। 40 ਕੁ ਪੈਸੇ ਕੰਡੀਸ਼ਨ ਬੈਕ ਸਾਈਡ ਦੇ ਟਾਇਰਾਂ ਦੀ ਕਹਿ ਸਕਦੇ ਹਾਂ। ਉਹਦੇ ਨਾਲ ਆ ਗਈ ਸੋਨਾਲੀਕਾ 750, ਚਾਰੇ ਟਾਇਰ ਬਿਲਕੁਲ ਨਵੇਂ ਆ, ਗੁੱਡੀਅਰ ਦੇ ਟਾਇਰ ਆ, 13 ਦੇ ਟਾਇਰਾਂ 'ਚ ਆ, ਰੰਗ ਰੋਗਨ ਠੀਕ ਠਾਕ ਹੀ ਹੈ ਜੀ। 2001 ਮਾਡਲ ਆ, ਡੈਕ ਤੋਂ ਬਿਨਾਂ ਇਹ ਮਿਲੇਗਾ, 2,50,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਵੀ ਇੱਕ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਆ। ਉਸ ਦੇ ਨਾਲ ਜੋ ਟਰੈਕਟਰ ਆ 405, ਸੌਰੀ, 4511, ਟਾਇਰ ਜੋ ਉਸਦੇ ਘਾਸੇ ਪਏ ਹੋਏ ਆ। ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੋਵੇ। ਕੋਸ਼ਿਸ਼ ਕਰਦੇ ਹਾਂ ਦੂਸਰੀ ਸਾਈਡ ਤੋਂ ਦਿਖਾਈਏ, ਤੁਹਾਨੂੰ ਇਧਰੋਂ ਚੰਗੀ ਤਰ੍ਹਾਂ ਰੰਗ ਦਿਖਾਈ ਦੇਵੇਗਾ। 99 ਮਾਡਲ ਆ, 1,20,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਆਇਸ਼ਰ, 92 ਮਾਡਲ ਹੈ ਜੀ, 1,05,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜਿਹੜੇ ਬਿਲਕੁਲ ਇਸਦੇ ਘਾਸੇ ਪਏ ਹੋਏ ਆ ਜੀ। ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਚੰਗੀ ਤਰ੍ਹਾਂ ਟਾਇਰਾਂ। ਵੀਡੀਓ ਵੇਖਣ ਲਈ ਧੰਨਵਾਦ ਜੀ। ਲਓ ਜੀ, ਉਸ ਦੇ ਨਾਲ ਇੱਕ ਟਰਾਲੀ ਵੀ ਵਿਕਾਊ ਆ।
ਵਾਲੀ ਟਰਾਲੀ MRF।
MRF ਦੇ ਟਾਇਰ ਆ ਇਸਦੇ। ਤੁਹਾਨੂੰ ਪਹਿਲਾਂ ਵਿੱਚੋਂ ਵੀ ਦਿਖਾ ਦਿੰਦੇ ਟਰਾਲੀ ਦੀ ਜੋ ਕੰਡੀਸ਼ਨ ਹੈ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਫਰਸ਼ ਦੀ ਟਰਾਲੀ ਸਾਫ਼ ਪਈ ਹੈ। ਨੀਚੇ ਤੋਂ ਵੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਦਿਖਾ ਦਈਏ। ਚੰਗੀ ਤਰ੍ਹਾਂ ਸਾਫ਼ ਆ, ਗਲਾਰਨਾਂ ਇਹਦੇ ਹੈਵੀ ਲੱਗੀਆਂ ਹੋਈਆਂ ਤੇ ਹਿੱਸਾ ਵੀ ਕਾਫੀ ਹੈਵੀ ਆ।
ਇਹ ਜੈਕ ਤੋਂ ਬਗੈਰ ਟਰਾਲੀ, 1,35,000 ਰੁਪਈਆ ਮਾਲਕਾਂ ਦੀ ਡਿਮਾਂਡ। ਸਾਈਜ਼ ਕੀ ਹੈ ਬਈ ਇਹਦਾ?
11 6।
11 6 ਸਾਈਜ਼ ਹੈ ਜੀ। ਜਗਰਾਵਾਂ ਦੀ ਟਰਾਲੀ ਆ। ਤੇ ਬਾਈ ਨੰਬਰ ਕਿੰਨਾ ਜੀ ਆਪਣਾ?
99158।
99158।
31165।
31165। ਨਾਮ ਕੀ ਹੈ ਬਾਈ ਜੀ?
ਅਵਤਾਰ ਮਾਣੂਕੇ।
ਅਵਤਾਰ ਮਾਣੂਕੇ ਬਾਈ ਦਾ ਨਾਮ ਆ। ਦੂਸਰੀ ਟਰਾਲੀ ਵੀ ਤੁਹਾਡੀ ਹੈ ਬਾਈ? ਤੇ ਇਸ ਦੇ ਨਾਲ ਬੈੱਡ ਹੈ, ਤੁਹਾਨੂੰ ਦਿਖਾਈ ਦੇ ਰਿਹਾ। ਬਾਈ ਉਹਦੇ ਨਾਲ ਬੈੱਡ ਹੈ ਨਹੀਂਗਾ? ਹੈਗਾ ਉਹਦੇ ਨਾਲ ਵੀ? ਠੀਕ ਹੈ ਜੀ। ਇਹ ਟਰਾਲੀ ਦਾ ਜੋ ਸਾਈਜ਼ ਕੀ ਹੈ ਬਾਈ ਜੀ?
11 6 ਜੀ।
11 6 ਇਹ ਆ। ਇਹ ਜੈਕ ਵਾਲੀ ਹੈ ਜੀ?
ਹਾਂ, ਇਹ ਜੈਕ ਵਾਲੀ।
ਇਹ ਜੈਕ ਵਾਲੀ ਨੀਚੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਤੇ ਟਰਾਲੀ ਦਾ ਹਿੱਸਾ ਜੋ ਵੀ ਆ ਹੈਵੀ ਆ, ਟਾਇਰ ਇਸ ਦੇ ਵੀ ਬਿਲਕੁਲ ਸਾਫ਼ ਆ।
ਟਾਇਰਾਂ ਟੂਰਾਂ ਦੀ ਇਹ ਵੀ ਸਾਫ ਆ।
ਫਰਸ਼ ਦੀ ਕੰਡੀਸ਼ਨ ਵੀ ਪੂਰੀ ਸਾਫ਼ ਹੀ ਪਈ ਹੈ ਜੀ ਇਸ ਦੀ, ਤੁਸੀਂ ਦੇਖ ਸਕਦੇ ਆ। ਤੇ ਇਹਦਾ ਰੇਟ ਕੀ ਹੈ ਬਾਈ ਜੀ?
1.35।
1.35 ਇਹਦਾ ਜੀ। ਲਓ ਜੀ, ਵਜਨ ਦਾ ਫਰਕ ਆ ਕੋਈ? 1.35 ਉਹਦਾ ਰੱਖੀ ਬੈਠੇ ਆ ਵੀ ਜੈਕ ਵੀ ਨਹੀਂ ਉਹਦੇ।
ਆਊਗਾ ਥੋੜਾ ਘਣਾ, ਹਾਂਜੀ। ਉਹ ਜਗਰਾਵਾਂ ਦੀ ਟਰਾਲੀ ਆ, ਇਹ
ਠੀਕ ਹੈ ਜੀ। ਇਹ ਭਦੌੜ ਦੀ ਹੈ ਜੀ। ਲਓ ਜੀ, ਤੁਸੀਂ ਟਰਾਲੀ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਜੇ ਕਿਸੇ ਬਾਈ ਨੂੰ ਵੀ ਇਹ ਸੈਕਿੰਡ ਹੈਂਡ ਟਰਾਲੀਆਂ ਦੋਵਾਂ 'ਚ ਕੋਈ ਪਸੰਦ ਆਵੇ ਤਾਂ ਬਾਈ ਜੀ ਦਾ ਆਪਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ, ਇਸ ਤੇ ਸੰਪਰਕ ਕਰ ਸਕਦੇ ਆ। ਬਾਈ ਨਾਮ ਕੀ ਦੱਸਿਆ ਸੀ ਆਪਣਾ?
ਅਵਤਾਰ ਮਾਣੂਕੇ।
ਅਵਤਾਰ ਮਾਣੂਕੇ ਬਾਈ ਜੀ ਦਾ ਨਾਮ ਹੈ ਜੀ। ਵੀਡੀਓ ਵੇਖਣ ਲਈ ਧੰਨਵਾਦ।